ਸ਼ਖਸ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ, ਜਿਸ ਨੇ ਦੇਸੀ Gym ਲਾ ਕੇ ਹੀ ਆਪਣਾ ਸਰੀਰ ਵੀ ਬਣਾਇਆ ਤੇ ਆਪਣੀ ਉਂਗਲ ਦੇ ਨਾਲ ਇੱਕ ਕੁਇੰਟਲ ਤੋਂ ਵੱਧ ਜਿਹੜਾ ਹੈਗਾ ਉਹ ਵਜ਼ਨ ਚੱਕ ਲੈਂਦੇ ਨੇ।
ਇਹ ਜ਼ਰੂਰੀ ਨਹੀਂ ਹੈਗਾ ਜੀ ਆਪਾਂ Gym 'ਚ ਜਾ ਕੇ ਹੀ ਸਰੀਰ ਬਣਦਾ। ਪਹਿਲਾਂ ਕਿਹੜਾ ਜਾਣੀ ਜਿਹੜੇ ਦਾਰਾ ਸਿੰਘ ਵਰਗੇ ਜਾਂ ਹੋਰ ਭਲਵਾਨ ਪੁਰਾਣੇ ਹੋਏ ਨੇ, ਗਾਮਾ ਭਲਵਾਨ, ਉਦੋਂ ਤਾਂ Gym ਹੁੰਦਾ ਹੀ ਨਹੀਂ ਸੀ। ਕਬੱਡੀ ਦੇ ਵਿੱਚ ਸੀਗਾ ਜੀ ਪਹਿਲਾਂ, ਨੈਸ਼ਨਲ ਸਟਾਈਲ ਕਬੱਡੀ ਖੇਡਦੇ ਸੀ। ਉਹ ਕਬੱਡੀ ਦੇ ਵਿੱਚ ਵੀ ਫਾਈਨਲ ਜਿੱਤਿਆ ਮੈਂ। ਦਸਵੀਂ 'ਚ ਪੜ੍ਹਦੇ ਨੇ ਮੈਂ ਨੈਸ਼ਨਲ ਦਾ ਰਿਕਾਰਡ ਬਣਾਤਾ ਸੀ, ਗਿਆਰਾਂ ਮਿੰਟ ਛੱਬੀ ਸੈਕਿੰਡ ਦਾ ਵਿੱਚ ਮੇਰਾ ਰਿਕਾਰਡ ਆ ਚਾਰ ਕਿਲੋਮੀਟਰ ਦਾ। ਫਿਰ ਮੈਂ ਦਸ ਹਜ਼ਾਰ ਮੀਟਰ ਰੇਸ ਵੀ ਜਿੱਤੀ ਆ, ਉਹਦੇ 'ਚ ਵੀ ਮੇਰੀ ਸੈਕਿੰਡ ਪਲੇਸ ਸੀ। ਫਿਰ ਮੈਂ ਕਾਲਜ ਟਾਈਮ ਮੈਂ ਹਾਫ ਮੈਰਾਥਨ ਵੀ ਲਾ ਕੇ ਆਇਆ ਇੱਕੀ ਕਿਲੋਮੀਟਰ ਇੰਟਰ ਯੂਨੀਵਰਸਿਟੀ ਦੇ ਵਿੱਚ, ਉਹਦੇ ਵਿੱਚ ਮੇਰਾ ਚੌਥਾ ਨੰਬਰ ਸੀ ਅਤੇ ਕਰਾਸ ਕੰਟਰੀ ਦੇ ਵਿੱਚ ਮੇਰਾ ਸੱਤਵਾਂ ਨੰਬਰ ਸੀ ਸਾਢੇ ਬਾਰਾਂ ਕਿਲੋਮੀਟਰ। ਦੇਖੋ ਜੀ, ਮੈਂ ਦੋ ਤਿੰਨ ਵਾਰੀ ਟਰਾਈ ਵੀ ਕੀਤੀ ਆ। ਇੱਕ ਵਾਰੀ ਮੈਂ ਦਿੱਲੀ ਗਿਆ ਭਰਤੀ ਹੋਣ ਅਤੇ ਮੈਂ ਉਸ ਟਾਈਮ ਆਪਣੀ ਮੰਮੀ ਦੀਆਂ ਜਿਹੜੀਆਂ ਵਾਲੀਆਂ ਨੇ ਉਹ ਗਿਰਵੀ ਰੱਖ ਕੇ ਗਿਆ। ਜਦੋਂ ਮੈਂ ਗਿਆ ਉੱਥੇ ਇੱਕ ਸਾਈਡ 'ਤੇ ਅਫਸਰ ਬੈਠੇ, ਕਹਿੰਦੇ ਸੀ ਇਹ ਸਿਰਫ ਇੱਕ ਦਿਖਾਵਾ, ਪਲੇਅਰ ਜਿਹੜੇ ਅਸੀਂ ਰੱਖਣੇ ਸੀ ਉਹ ਤਾਂ ਪਹਿਲਾਂ ਰੱਖੇ ਹੀ ਹੋਏ ਨੇ। ਸੋ ਮੈਂ ਰੋਂਦਾ ਹੋਇਆ ਵਾਪਸ ਆ ਗਿਆ। ਤਾਂ ਮੁੜ ਕੇ ਮਨ ਦੇ ਵਿੱਚ ਇਹ ਕਰ ਲਿਆ ਵੀ ਹੁਣ ਆਪਾਂ ਫਾਰਮ ਹੀ ਨਹੀਂ ਭਰਨੇ। ਅਤੇ ਜਿਹੜਾ ਵੇਟ ਚੱਕਣਾ, ਮੈਂ ਉਹ ਕਿਸੇ ਗੋਰੇ ਨੂੰ ਦੇਖਿਆ ਸੀਗਾ ਅੱਜ ਤੋਂ ਚਾਰ ਕੁ ਸਾਲ ਪਹਿਲਾਂ ਵੀ ਉਹ ਵੇਟ ਚੱਕ ਰਿਹਾ ਸੀ ਇੱਕ ਉਂਗਲ ਦੇ ਨਾਲ। ਮੈਂ ਕਿਹਾ ਜਦ ਇਹ ਚੱਕ ਸਕਦਾ, ਇਹ ਕਿਹੜਾ ਲੋਹੇ ਦਾ ਬਣਿਆ ਹੋਇਆ, ਸੋ ਪੰਜਾਬੀ ਵੀ ਕਿਸੇ ਤੋਂ ਘੱਟ ਨਹੀਂ। ਫਿਰ ਮੈਂ ਆ ਕੇ ਆਪਣੇ Gym ਦੇ ਵਿੱਚ ਪ੍ਰੈਕਟਿਸ ਸ਼ੁਰੂ ਕਰ ਦਿੱਤੀ। ਪਹਿਲਾਂ ਮੈਂ ਸਟਾਰਟਿੰਗ 'ਤੇ ਸੰਤਾਲੀ ਕਿਲੋ ਚੱਕਿਆ ਸੀ। ਜਿਹੜਾ ਇੱਕ ਟਾਰਗੇਟ ਆ ਵੀ ਇੱਕ ਕੁਇੰਟਲ ਤੀਹ ਕਿਲੋ ਚੱਕਣਾ, ਬ੍ਰਿਟਨ ਵਾਲੇ ਦਾ ਉਨੱਤੀ ਪੰਜ ਸੌ ਦਾ, ਇੱਕ ਕੁਇੰਟਲ ਉਨੱਤੀ ਕਿਲੋ ਪੰਜ ਸੌ ਗ੍ਰਾਮ ਦਾ ਵਾ, ਵੀ ਇੱਕ ਤੀਹ ਚੱਕ ਕੇ ਮੈਂ ਵਰਲਡ ਚੈਂਪੀਅਨ ਬਣਨਾ, ਵਰਲਡ ਰਿਕਾਰਡ ਆਪਣੇ ਨਾਂ 'ਤੇ, ਇੰਡੀਆ ਦੇ ਨਾਂ 'ਤੇ ਕਰਨਾ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। Gym ਲਾਉਣ ਦੇ ਸ਼ੌਕੀਨ ਤਾਂ ਬਹੁਤ ਲੋਕ ਹੁੰਦੇ ਨੇ, ਮਹਿੰਗੇ ਮਹਿੰਗੇ ਜਿੰਮਾਂ ਵਿੱਚ ਜਾਂਦੇ ਨੇ ਤੇ ਉੱਥੇ ਆਪਣਾ ਜਿਹੜਾ ਸਰੀਰ ਬਣਾਉਂਦੇ ਨੇ, ਪਰ ਇਹ ਜ਼ਰੂਰੀ ਨਹੀਂ ਵੀ ਤੁਸੀਂ ਮਹਿੰਗੇ ਜਿੰਮਾਂ ਦੇ ਵਿੱਚ ਹੀ ਆਪਣਾ ਸਰੀਰ ਬਣਾ ਸਕਦੇ ਹੋ। ਤੁਸੀਂ ਘਰ ਦੇ ਵਿੱਚ ਦੇਸੀ Gym ਲਗਾ ਕੇ ਵੀ ਆਪਣਾ ਜਿਹੜਾ ਸਰੀਰ ਆ ਉਹ ਸੁਡੌਲ ਬਣਾ ਸਕਦੇ ਹੋ, ਮਜ਼ਬੂਤ ਬਣਾ ਸਕਦੇ ਹੋ ਤੇ ਡੋਲੇ ਵੀ ਬਣਾ ਸਕਦੇ ਹੋ। ਅੱਜ ਅਸੀਂ ਇੱਕ ਐਸੇ ਸ਼ਖਸ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਜਿਸ ਨੇ ਦੇਸੀ Gym ਲਾ ਕੇ ਹੀ ਆਪਣਾ ਸਰੀਰ ਵੀ ਬਣਾਇਆ ਤੇ ਆਪਣੀ ਉਂਗਲ ਦੇ ਨਾਲ, ਉਂਗਲ ਦੇ ਨਾਲ ਮੈਂ ਕਹਿ ਰਿਹਾ ਜੀ, ਉਂਗਲ ਦੇ ਨਾਲ ਜਿਹੜਾ ਹੈ ਇੱਕ ਕੁਇੰਟਲ ਤੋਂ ਵੱਧ ਜਿਹੜਾ ਹੈਗਾ ਉਹ ਵਜ਼ਨ ਚੱਕ ਲੈਂਦੇ ਨੇ ਤੇ ਉਹ ਡਿਸਟ੍ਰਿਕਟ ਲੈਵਲ ਤੇ ਵੀ ਖੇਡ ਚੁੱਕੇ ਨੇ, ਫਿਰ ਉਸ ਤੋਂ ਬਾਅਦ ਪੰਜਾਬ ਲੈਵਲ ਤੇ, ਫਿਰ ਨੈਸ਼ਨਲ ਲੈਵਲ ਤੇ, ਇੱਥੋਂ ਤੱਕ ਕਿ ਉਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਜਿਹੜੇ ਹੈਗੇ ਨੇ ਆਪਣੇ ਕਰਤੱਵ ਜਿਹੜੇ ਹੈਗੇ ਉਹ ਦਿਖਾ ਚੁੱਕੇ ਨੇ ਤੇ ਉੱਥੋਂ ਦੀਆਂ ਸਰਕਾਰਾਂ ਵੱਲੋਂ ਵੀ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਆ ਵਿਦੇਸ਼ਾਂ ਦੇ ਵਿੱਚ। ਆਪਣੇ ਇੰਡੀਆ ਦੇ ਵਿੱਚ ਵੀ ਇਹਨੂੰ ਇਹਨਾਂ ਨੂੰ ਕਾਫੀ ਜਿਹੜੇ ਮੈਡਲ ਮਿਲੇ ਨੇ, ਸੈਂਕੜੇ ਮੈਡਲ ਇਹਨਾਂ ਦੇ ਕੋਲ ਨੇ, ਪਰ ਸਮੇਂ ਦੀਆਂ ਸਰਕਾਰਾਂ ਦੀ ਅਣਦੇਖੀ ਦਾ ਸ਼ਿਕਾਰ ਹੋਏ ਨੌਜਵਾਨ ਦੀ ਅੱਜ ਤੁਹਾਨੂੰ ਗੱਲ ਦੱਸਣ ਜਾ ਰਹੇ ਹਾਂ। ਤੇ ਬਾਹਰਲੇ ਦੇਸ਼ ਦੀਆਂ ਸਰਕਾਰਾਂ ਨੇ ਇਹਨਾਂ ਨੂੰ ਹੌਸਲਾ ਦਿੱਤਾ ਹੈ, ਪਰ ਇੱਥੇ ਦੀਆਂ ਸਰਕਾਰਾਂ ਤੋਂ ਥੋੜ੍ਹੀ ਜਿਹੀ ਨਾਰਾਜ਼ਗੀ ਵੀ ਹੈ, ਪਰ ਫਿਰ ਵੀ ਆਸ ਲੈ ਕੇ ਬੈਠੇ ਨੇ ਕਿਉਂਕਿ ਪੰਜਾਬ ਸਰਕਾਰ ਵੀ ਇਹਨਾਂ ਦੀ ਬਾਂਹ ਜ਼ਰੂਰ ਫੜੇਗੀ, ਇਹਨਾਂ ਦੀ ਸੁਣਵਾਈ ਕਰੇਗੀ, ਕਿਉਂਕਿ ਪੰਜਾਬ ਸਰਕਾਰ ਵੱਲੋਂ ਕੋਈ ਵੀ ਹੱਲਾਸ਼ੇਰੀ ਇਸ ਸ਼ਖਸ ਨੂੰ ਨਹੀਂ ਦਿੱਤੀ ਗਈ ਹੈ। ਤੇ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਮੌਜੂਦ ਨੇ ਰਾਜਪਾਲ ਜੀ, ਜੋ ਕਿ ਇੱਕ ਉਂਗਲ ਦੇ ਨਾਲ ਇਹ ਇੱਕ ਕੁਇੰਟਲ ਤੋਂ ਵੱਧ ਜਿਹੜਾ ਹੈਗਾ ਉਹ ਵਜ਼ਨ ਚੱਕ ਲੈਂਦੇ ਨੇ। ਸਰ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ Ludhiana Live ਦੇ ਵਿੱਚ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ Ludhiana Live ਵਾਲਿਆਂ ਦਾ। ਮੇਰਾ ਨਾਂ ਜੀ ਰਾਜਪਾਲ ਸਿੰਘ ਆ, ਮੈਂ ਸ਼ਹੀਦ ਭਗਤ ਸਿੰਘ ਨਗਰ ਦੁੱਗਰੀ ਧਾਂਦਰਾ ਰੋਡ ਲੁਧਿਆਣਾ ਵਿਖੇ ਰਹਿੰਦਾ। ਮੈਂ ਇੱਕ ਉਂਗਲ ਦੇ ਨਾਲ ਜੀ ਇੱਕ ਸੌ ਪੰਜ ਕੁਇੰਟਲ ਇੱਕ ਪੰਜ ਕਿਲੋ ਭਾਰ ਚੱਕ ਲੈਂਦਾ ਜੀ।
ਅੱਛਾ ਜੀ।
ਹਾਂਜੀ।
ਤੁਸੀਂ ਇਹ ਦੱਸੋ ਵੀ ਜਿਹੜੀ ਤੁਸੀਂ ਮਿਹਨਤ ਕਰਦੇ ਹੋ, ਲੋਕੀ ਤਾਂ ਅ, ਜਿੰਮਾਂ ਦੇ ਵਿੱਚ ਜਾਂਦੇ ਨੇ ਆਪਣੀ ਬੋਡੀ ਬਣਾਉਣ ਵਾਸਤੇ, ਤੇ ਤੁਸੀਂ ਮੈਂ ਦੇਖਿਆ ਸੀਗਾ, ਮੈਂ ਦੇਖ ਵੀਡੀਓ ਵੀ ਦੇਖ ਰਿਹਾ ਸੀ ਤੁਹਾਡੀਆਂ ਤੇ ਤੁਹਾਡੇ ਜਿੰਮ ਵੀ ਮੈਂ ਦੇਖ ਕੇ ਆਇਆ, ਉਹ ਦੇਸੀ ਜਿੰਮ ਆ ਔਰ ਦੇਸੀ ਤਰ੍ਹਾਂ ਦੇ ਜਿਹੜੇ ਤੁਸੀਂ ਆਪ ਹੀ ਤਿਆਰ ਕੀਤੇ ਹੋਏ ਜਿਹੜੇ weight ਹੈਗੇ ਆ, ਵਜ਼ਨ ਹੈਗੇ ਆ, ਉਹ ਉਹ ਚੱਕ ਰਹੇ ਹੋ।
ਹਾਂਜੀ, ਜ਼ਰੂਰੀ ਨਹੀਂ ਹੈਗਾ ਜੀ ਆਪਾਂ ਜਿੰਮ 'ਚ ਜਾ ਕੇ ਹੀ ਸਰੀਰ ਬਣਦਾ। ਪਹਿਲਾਂ ਕਿਹੜਾ ਜਾਣੀ ਜਿਹੜੇ ਦਾਰਾ ਸਿੰਘ ਵਰਗੇ ਜਾਂ ਹੋਰ ਭਲਵਾਨ ਪੁਰਾਣੇ ਹੋਏ ਨੇ, ਗਾਮਾ ਭਲਵਾਨ, ਉਦੋਂ ਤਾਂ ਜਿੰਮ ਹੁੰਦਾ ਹੀ ਨਹੀਂ ਸੀ। ਸੋ ਜਿੰਮ ਨਹੀਂ ਕੋਈ ਮੈਟਰ ਕਰਦਾ। ਹਾਂ, ਆਪਣੀ ਇੱਛਾ ਆਪਣੀ ਪੋਕਟ ਮੁਤਾਬਕ ਤੁਸੀਂ ਤਕੜੇ ਜਿੰਮ ਲਾਓ, ਪਰ ਜਿੰਮ ਲਾਉਣ ਤੋਂ ਬਗੈਰ ਅਸੀਂ ਘਰੇ ਵੀ ਆਪਾਂ ਐਕਸਰਸਾਈਜ਼ ਲਾ ਕੇ ਸਰੀਰ ਨੂੰ ਤਕੜਾ ਕਰ ਸਕਦੇ ਹਾਂ।
ਤੁਸੀਂ ਅ, ਹੁਣ ਤੱਕ ਕਿਹੜੀਆਂ ਗੇਮਾਂ ਖੇਡੀਆਂ ਨੇ ਔਰ ਕਿੱਥੇ ਕਿੱਥੇ ਜਾ ਕੇ ਆਏ ਹੋ? ਦੂਰ ਦੁਰਾਡੇ ਵੀ ਜਾ ਕੇ ਆਏ ਹੋ, ਵਿਦੇਸ਼ਾਂ ਦੇ ਵਿੱਚ ਵੀ ਅ, ਮੱਲਾਂ ਮਾਰੀਆਂ ਨੇ, ਤੇ ਕੀ ਕਹਿਣਾ ਚਾਹੁੰਦੇ ਹੋ ਔਰ ਦੱਸੋ ਵੀ ਸਟਾਰਟਿੰਗ ਕਿਸ ਤਰ੍ਹਾਂ ਹੋਈ ਤੁਹਾਡੀ?
ਦੇਖੋ ਜੀ, ਸਟਾਰਟਿੰਗ ਮੈਂ ਪ੍ਰਾਇਮਰੀ ਦੇ ਵਿੱਚ ਰਾਮਗੜ੍ਹੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਪੜ੍ਹਾ। ਪ੍ਰਾਇਮਰੀ ਮੈਂ ਐਲੀਮੈਂਟਰੀ ਰਾਮਗੜ੍ਹੀ ਸਕੂਲ ਦੇ ਵਿੱਚ ਪੜ੍ਹਿਆ ਵਾਂ। ਉੱਥੋਂ ਮੈਂ ਕਬੱਡੀ ਦੇ ਵਿੱਚ ਸੀਗਾ ਜੀ, ਪਹਿਲਾਂ ਨੈਸ਼ਨਲ ਸਟਾਈਲ ਕਬੱਡੀ ਖੇਡਦੇ ਸੀ, ਉਹ ਕਬੱਡੀ ਦੇ ਵਿੱਚ ਵੀ ਫਾਈਨਲ ਜਿੱਤਿਆ ਮੈਂ। ਫਿਰ ਉਹ ਤੋਂ ਬਾਅਦ ਦੇ ਵਿੱਚ ਮੈਂ ਹਾਈ ਸਕੂਲ 'ਚ ਚਲੇ ਗਿਆ, ਰਾਮਗੜ੍ਹੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ। ਉੱਥੇ ਮੈਂ ਅੱਠਵੀਂ ਦੇ ਵਿੱਚ ਪੜ੍ਹਦੇ ਨਹੀਂ, ਮਤਲਬ ਦਸਵੀਂ 'ਚ ਪੜ੍ਹਦੇ ਨੇ ਮੈਂ ਨੈਸ਼ਨਲ ਦਾ ਰਿਕਾਰਡ ਬਣਾ ਤਾ ਸੀ। ਗਿਆਰਾਂ ਮਿੰਟ ਛੱਬੀ ਸੈਕਿੰਡ ਦਾ ਵਿੱਚ ਮੇਰਾ ਰਿਕਾਰਡ ਆ ਚਾਰ ਕਿਲੋਮੀਟਰ ਦਾ।
ਅੱਛਾ ਜੀ, ਦੌੜ ਦਾ।
ਹਾਂਜੀ, ਅਤੇ ਹਾਂਜੀ, ਦੌੜ ਦੇ ਵਿੱਚ ਮਤਲਬ ਮੈਂ ਉਦੋਂ ਫਿਰ ਮੈਨੂੰ ਉੱਥੇ ਦੇ ਸਕੂਲ ਵਾਲਿਆਂ ਨੇ ਮੈਨੂੰ ਬਹੁਤ ਐਪਰੀਸ਼ੀਏਟ ਕੀਤਾ। ਉਹਨਾਂ ਨੇ ਮੈਨੂੰ ਮਤਲਬ ਉਸ ਟਾਈਮ ਸੌ ਰੁਪਈਆ ਬਹੁਤ ਹੁੰਦਾ ਸੀ ਅਤੇ ਮੈਨੂੰ ਉਹਨਾਂ ਨੇ ਡਾਈਟ ਉਹਨਾਂ ਨੇ ਲਾ ਦਿੱਤੀ ਸੀ ਵੀ ਤੇਰੀ ਫੀਸ ਫਰੀ ਆ, ਵਜ਼ੀਫਾ ਵੀ ਤੈਨੂੰ ਦੇਵਾਂਗੇ ਅਸੀਂ, ਆਪਣੇ ਕੋਲ ਵੀ ਦੇਵਾਂਗੇ। ਛੇ ਕੁ ਸੌ ਰੁਪਈਆ ਮੈਨੂੰ ਮਹੀਨਾ ਦੇ ਦਿੰਦੇ ਸੀਗੇ।
ਅੱਛਾ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਫਿਰ ਹੁਣ ਅ, ਫਿਰ national, Punjab level, district level, ਫਿਰ ਪੰਜਾਬ ਲੈਵਲ, ਫਿਰ ਨੈਸ਼ਨਲ ਲੈਵਲ, ਫਿਰ ਵਿਦੇਸ਼ਾਂ ਦੇ ਵਿੱਚ।
ਹਾਂਜੀ, ਮਤਲਬ ਜਦੋਂ ਆਪਾਂ ਇੱਕ ਵਾਰੀ ਸਟਾਰਟਿੰਗ ਹੋਵੇ ਫਿਰ ਪਿੱਛੇ ਮੁੜ ਕੇ ਨਹੀਂ ਦੇਖਿਆ। ਕਾਲਜ ਟਾਈਮ ਮੈਨੂੰ ਘੋੜਾ ਕਹਿੰਦੇ ਸੀਗੇ ਜੀ, ਅਤੇ ਮੈਂ ਕਰਾਸ ਕੰਟਰੀ ਚਾਰ ਪੰਜ ਛੇ ਕਿਲੋਮੀਟਰ ਦੀ ਮੈਂ ਕਰਾਸ ਕੰਟਰੀ ਲਾਉਂਦਾ ਰਿਹਾ। ਫਿਰ ਉਹਦੇ ਵਿੱਚ ਵੀ ਮੇਰਾ ਵਧੀਆ ਟਾਈਮ ਸੀ। ਫਿਰ ਮੈਂ ਦਸ ਹਜ਼ਾਰ ਮੀਟਰ ਰੇਸ ਵੀ ਜਿੱਤੀ ਆ, ਉਹਦੇ 'ਚ ਵੀ ਮੇਰੀ ਸੈਕਿੰਡ ਪਲੇਸ ਸੀ। ਫਿਰ ਮੈਂ ਕਾਲਜ ਟਾਈਮ ਮੈਂ ਹਾਫ ਮੈਰਾਥਨ ਵੀ ਲਾ ਕੇ ਆਇਆ ਇੱਕੀ ਕਿਲੋਮੀਟਰ ਇੰਟਰ ਯੂਨੀਵਰਸਿਟੀ ਦੇ ਵਿੱਚ, ਉਹਦੇ ਵਿੱਚ ਮੇਰਾ ਚੌਥਾ ਨੰਬਰ ਸੀ ਅਤੇ ਕਰਾਸ ਕੰਟਰੀ ਦੇ ਵਿੱਚ ਮੇਰਾ ਸੱਤਵਾਂ ਨੰਬਰ ਸੀ ਸਾਢੇ ਬਾਰਾਂ ਕਿਲੋਮੀਟਰ 'ਚ, ਅਤੇ ਉਸ ਟਾਈਮ ਮੈਨੂੰ ਘੋੜਾ ਕਹਿੰਦੇ ਸੀ। ਫਿਰ ਉਦੋਂ ਬਾਅਦ ਦੇ ਵਿੱਚ ਮੈਰਿਜ ਹੋ ਗਈ ਤਾਂ ਮੈਂ ਫਿਰ ਚੌਵੀ ਸਾਲ ਸਕੂਲ ਚਲਾਏ ਜੀ ਇਸ ਏਰੀਏ ਦੇ ਵਿੱਚ, ਰਾਜ ਮਾਡਲ ਹਾਈ ਸਕੂਲ ਦੇ ਨਾਂ 'ਤੇ। ਅਤੇ ਉਹ ਕਰੋਨਾ ਦੇ ਕਾਰਨ ਮੇਰਾ ਸਕੂਲ ਉੱਨੀ 'ਚ ਬੰਦ ਹੋ ਗਿਆ ਅਤੇ ਮੈਂ ਹੌਲੀ ਹੌਲੀ ਜਦੋਂ ਐਥਲੀਟ ਸੀਗਾ, ਉਦੋਂ ਬਾਅਦ ਦੇ ਵਿੱਚ ਮੈਂ ਵੇਟ ਲਿਫਟਰ ਬਣ ਗਿਆ ਅਤੇ ਜਾਣੀ ਦੀ ਗਰਾਊਂਡ ਦੇ ਨਾਲ ਮੇਰਾ ਟੱਚ ਸ਼ੁਰੂ ਤੋਂ ਹੀ ਆ। ਮੈਂ ਤਾਂ ਇਹ ਕਹਿੰਦਾ ਵੀ ਜੇ ਅਸੀਂ ਗਰਾਊਂਡ ਨਾਲ ਜੁੜੇ ਰਹੀਏ ਤਾਂ ਸਾਨੂੰ ਬਿਮਾਰੀ ਤਾਂ ਨੇੜੇ ਵੀ ਨਹੀਂ ਆਉਂਦੀ।
ਅਤੇ ਮੈਂ ਡਿਸਟ੍ਰਿਕਟ ਕੀ, ਨੈਸ਼ਨਲ ਕੀ, ਇੰਟਰਨੈਸ਼ਨਲ ਤੱਕ ਖੇਡ ਕੇ ਆਇਆ ਹੋਇਆ ਜੀ।
ਤੇ ਤੁਹਾਨੂੰ ਵਿਦੇਸ਼ਾਂ ਦੇ ਵਿੱਚ ਵੀ ਸਨਮਾਨਿਤ ਕੀਤਾ ਗਿਆ, ਉੱਥੋਂ ਸਰਟੀਫਿਕੇਟ ਵੀ ਤੁਹਾਨੂੰ ਦਿੱਤੇ ਗਏ ਆ, ਤੇ ਉੱਥੇ ਜਿਹੜਾ ਸਨਮਾਨ ਮਿਲਣਾ ਉੱਧਰਲੀ ਸਰਕਾਰਾਂ ਤੋਂ ਜਾਂ ਉੱਧਰਲੇ ਪ੍ਰਸ਼ਾਸਨ ਤੋਂ, ਤਾਂ ਬਹੁਤ ਵੱਡੀ ਗੱਲ ਹੈ।
ਦੇਖੋ ਜੀ, ਮੈਂ ਜਦੋਂ ਕੈਨੇਡਾ ਦੇ ਵਿੱਚ ਪਿੱਛੇ ਆਪਣੇ ਬੇਟੇ ਨੂੰ ਮਿਲ ਕੇ ਆਇਆ, ਸਿਮਰਨਜੀਤ ਸਿੰਘ ਨਾਮ ਮੇਰੇ ਬੇਟੇ ਦਾ ਨਾਮ ਆ, ਬਰੈਂਪਟਨ 'ਚ ਰਹਿੰਦਾ। ਮੈਂ ਮੈਂ ਪਿੱਛੇ ਜਿਹੇ ਮੈਨੂੰ ਅਟੈਕ ਹੋ ਗਿਆ ਸੀ, ਮੈਨੂੰ ਵੈਸੇ ਤਾਂ ਡਾਕਟਰ ਨੇ ਮਨਾ ਕਰ ਦਿੱਤਾ, ਪਰ ਮਾਈਂਡ ਆਪਾਂ ਤੁਸੀਂ ਦਿਮਾਗੀ ਤੌਰ 'ਤੇ ਬਿਮਾਰ ਨਹੀਂ ਸੀਗੇ। ਮੈਂ ਕਿਹਾ ਸੀ, ਮੈਨੂੰ ਤਾਂ ਕਹਿੰਦੇ ਵੀ ਤੁਸੀਂ ਜਦੋਂ ਵੀ ਕੋਈ ਦੇਖਦਾ ਸੀ ਮੈਨੂੰ ਵੀ ਕਹਿੰਦੇ, ਕਈਆਂ ਨੇ ਤਾਂ ਮੈਨੂੰ ਇਹ ਕਹਿੰਦੇ ਤੂੰ ਰਾਜਪਾਲ ਦਾ ਛੋਟਾ ਭਰਾ ਵਾ। ਉਹ ਮੈਂ ਕਿਹਾ ਭਰਾਵਾ ਮੈਂ ਹੀ ਰਾਜਪਾਲ ਆ। ਮੇਰਾ ਪੰਦਰਾਂ ਕਿਲੋ weight lose ਹੋ ਗਿਆ ਸੀਗਾ ਅਤੇ ਮੈਂ ਫਿਰ ਇੱਕ ਥੋੜ੍ਹਾ ਚਿਰ ਤਾਂ ਮੈਨੂੰ ਬੜਾ ਮਹਿਸੂਸ ਹੋਇਆ ਵੀ ਯਾਰ ਮੈਂ ਤਾਂ ਰਿਕਾਰਡ ਤੋੜਨਾ ਸੀਗਾ, ਤਾਂ ਹੁਣ ਇਹ ਮੇਰੇ ਨਾਲ ਕੀ ਹੋ ਗਿਆ। ਅਤੇ ਮੈਂ ਬੈੱਡ 'ਤੇ ਪਿਆ ਸੋਚੀ ਜਾਇਆ ਕਰਾਂ, ਪਰੇਸ਼ਾਨ ਹੋ ਗਿਆ। ਫਿਰ ਮੈਂ ਇੱਕ ਦਿਨ ਇਹ ਸੋਚਿਆ, ਯਾਰ ਕੁਛ ਨਹੀਂ ਹੁੰਦਾ, ਤੂੰ ਇਹ ਸਮਝ ਲੈ ਵੀ ਮੇਰਾ ਆਪਰੇਸ਼ਨ ਹੋਇਆ ਹੀ ਨਹੀਂ। ਮੈਂ ਕਿ ਇਹ ਸਮਝ ਲਿਆ ਦਿਮਾਗ ਦੇ ਵਿੱਚ ਵੀ ਮੇਰਾ ਆਪਰੇਸ਼ਨ ਨਹੀਂ ਹੋਇਆ। ਮੁੜ ਕੇ ਮੈਂ ਫਿਰ ਉੱਥੇ ਹੀ ਆ ਗਿਆ। ਹੁਣ ਇੱਕ ਸੌ ਦਸ ਕਿਲੋ, ਇੱਕ ਸੌ ਪੰਦਰਾਂ ਕਿਲੋ weight ਮੈਂ ਇੱਕ ਉਂਗਲੀ ਨਾਲ ਚੱਕ ਲੈਂਦਾ। ਕੈਨੇਡਾ ਦੇ ਵਿੱਚ ਜਦੋਂ ਮੈਂ ਚੈਲੰਜ ਕੀਤਾ ਸੀ, ਪ੍ਰੀ ਵਾਈਡ ਉੱਥੇ Gym ਆ, ਉਹਦੇ ਵਿੱਚ ਮੈਂ ਗਿਆ ਤਾਂ ਉਹਦੇ ਵਿੱਚ ਮੈਂ ਕਿਹਾ ਵੀ ਇਹ weight ਆ ਜਿਹੜਾ ਇੱਕ ਸੌ ਪੰਜ ਕਿਲੋ ਭਾਰ ਆ, ਇਹ ਤੁਸੀਂ ਹੱਥ ਨਾਲ ਚੱਕ ਕੇ ਦਿਖਾਉਣਾ। ਸੋ ਉਹਨਾਂ ਨੇ ਟਰਾਈ ਬਥੇਰੀ ਕੀਤੀ, ਇੱਕ ਹੱਥ ਦੇ ਨਾਲ ਹਿੱਲਿਆ ਵੀ ਨਹੀਂ, ਜੇ ਹਿੱਲਿਆ ਮਾੜਾ ਮੋਟਾ ਹਿੱਲ ਗਿਆ, ਉਹ ਇੱਕ ਹੱਥ ਨਾਲ ਚੱਕਦੇ ਸੀ। ਅਤੇ ਮੈਂ ਉਹਨਾਂ ਨੂੰ ਕਿਹਾ ਸੀ ਮੈਂ ਇਹੀ weight ਇੱਕ ਉਂਗਲੀ ਨਾਲ ਚੱਕੂੰਗਾ। ਸੋ ਮੇਰੀ ਪ੍ਰੈਕ ਕਹਿੰਦੇ ਪ੍ਰੈਕਟਿਸ ਵੱਡੀ ਆ, ਨਾਂ ਵੱਡਾ ਨਹੀਂ। ਜੇ ਮੈਂ ਕਹਿੰਦਾ ਮੇਰਾ ਨਾਂ ਰਾਜਪਾਲ ਆ ਵੀ ਮੈਂ ਚੱਕਦਾ, ਜੇ ਮੈਂ ਪ੍ਰੈਕਟਿਸ ਨਾ ਕਰਾਂ ਮੈਂ ਨਹੀਂ ਚੱਕ ਸਕਦਾ। ਸੋ ਪ੍ਰੈਕਟਿਸ ਵੱਡੀ ਆ, ਮੈਨੂੰ ਮੇਰੇ 'ਤੇ ਆਪਣੇ 'ਤੇ ਵਿਸ਼ਵਾਸ ਸੀ, ਕੋਨਫੀਡੈਂਸ ਸੀਗਾ ਵੀ ਮੈਂ ਚੱਕ ਹੀ ਦੇਣਾ ਵਾ, ਕਿਉਂਕਿ ਮੇਰੇ ਇੱਕ ਪੰਦਰਾਂ ਦੀ ਪ੍ਰੈਕਟਿਸ ਹੋਈ ਹੋਈ ਸੀ, ਇੱਕ ਪੰਜ ਤਾਂ ਮੈਨੂੰ ਘੱਟ ਹੀ ਲੱਗਦੇ ਸੀ। ਜਦੋਂ ਮੈਂ ਇੱਕ ਪੰਜ ਉੱਥੇ ਚੱਕਿਆ ਤਾਂ ਉਹ ਹੈਰਾਨ ਪਰੇਸ਼ਾਨ ਹੋ ਗਏ ਵੀ ਸਾਡੇ ਕੋਲ ਹੱਥ ਨਾਲ ਨਹੀਂ ਹਿਲਦਾ, ਇਹ ਬੰਦੇ ਨੇ ਇੱਕ ਉਂਗਲੀ ਨਾਲ ਕਿਵੇਂ ਚੱਕਤਾ। ਸੋ ਮੇਰੀ ਉੱਥੇ ਫਿਰ ਵੀਡੀਓ ਵਾਇਰਲ ਹੋਈ, ਤਾਂ ਮੈਂ ਉੱਥੇ ਪਾਰਕ ਦੇ ਵਿੱਚ ਦੱਸਿਆ ਵੀ ਇੱਦਾਂ। ਫਿਰ ਮੈਂ ਲਾਈਵ ਵੀ ਹੋਇਆ, ਲੁਧ ਉਹਨਾਂ ਦਾ ਰੇਡੀਓ ਚੱਲਦੇ ਉੱਧਰ ਜ਼ਿਆਦਾਤਰ, ਉਹਦੇ 'ਤੇ ਲਾਈਵ ਹੋਇਆ। ਫਿਰ ਮੈਨੂੰ ਉੱਥੇ ਦੀ ਸਰਕਾਰ, ਉੱਥੇ ਦੇ ਜਿਹੜੇ ਆਪਣੇ ਪਰਮਜੀਤ ਸਿੰਘ ਆਪਣੇ ਹੈਗੇ ਨੇ ਉੱਥੇ ਬਰਾੜ ਸਾਹਿਬ, ਫਿਰ ਹਾਕਮ ਸਿੰਘ ਬੁੱਗਰ ਅਤੇ ਜਸਵੰਤ ਸਿੰਘ ਧਾਲੀਵਾਲ, ਉਹਨਾਂ ਦੇ ਨਾਲ ਮੈਂ ਸੰਪਰਕ 'ਚ ਆ ਗਿਆ। ਫਿਰ ਉਹਨਾਂ ਨੇ ਕਿਹਾ ਵੀ ਸਾਡੇ ਇੱਕ ਸ਼ਾਨ ਆ ਇਸ ਪਾਰਕ ਦੇ ਵਿੱਚ ਆਏ ਨੇ, ਉੱਥੇ ਨੌਜਵਾਨਾਂ ਨੂੰ ਮੈਂ ਕ੍ਰਿਕਟ ਖੇਡਦੇ ਸੀ, ਉਹਨਾਂ ਨੂੰ ਕ੍ਰਿਕਟ ਦੀ ਵੀ ਟਿਪਸ ਦੱਸੇ। ਫਿਰ ਮੈਂ ਕ੍ਰਿਕਟ ਮੈਚ ਵੀ ਲਾਇਆ, ਚਾਰ ਦੇ ਚਾਰ ਓਵਰਾਂ ਦੇ ਵਿੱਚ ਮੈਂ ਤਕਰੀਬਨ ਅੱਠ ਸਕੋਰ ਦਿੱਤੇ ਅਤੇ ਤਿੰਨ ਪਲੇਅਰ ਆਊਟ ਕੀਤੇ, ਇੱਕ ਮੇਡਨ ਓਵਰ ਕੀਤਾ। ਉਹ ਕਹਿੰਦੇ ਸਾਨੂੰ ਤੁਸੀਂ ਉਰੇ ਟ੍ਰੇਨਿੰਗ ਦੇਣ ਲੱਗ ਜਾਓ, ਸਪੋਰਟਸ ਅਕੈਡਮੀ ਖੋਲ੍ਹ ਦਿਓ। ਫਿਰ ਮੈਂ ਉੱਥੇ ਪੀ ਆਰ ਨਹੀਂ ਸੀਗਾ, ਇਸ ਕਰਕੇ ਵੀ ਮਤਲਬ ਮੈਂ ਖੋਲ੍ਹ ਨਹੀਂ ਸੀ ਸਕਦਾ। ਸੋ ਮੈਂ ਮੈਚ ਤਾਂ ਜ਼ਰੂਰ ਲਾਇਆ, ਉਹਨਾਂ ਨੂੰ ਮੈਚ ਵੀ ਜਿਤਾਇਆ, ਪਰ ਮੈਂ ਇਹ ਕਹਿੰਦਾ ਵੀ ਦੇਖੋ ਉਹ ਸਰਕਾਰ ਨੇ ਮੈਨੂੰ ਸਨਮਾਨਿਤ ਕੀਤਾ, ਮੇਰੇ ਟੈਲੈਂਟ ਅਤੇ ਸਪੋਰਟਸ ਦੀ ਕਦਰ ਕੀਤੀ ਆ, ਪਰ ਹਜੇ ਤੀਕਰ ਨਾ ਮੇਰੇ ਟੈਲੈਂਟ ਦੀ ਤਾਂ ਨਾ ਮੇਰੇ ਸਪੋਰਟਸ ਦੀ ਇੱਥੇ ਦੀਆਂ ਸਰਕਾਰਾਂ ਨੇ ਹਜੇ ਤੀਕਰ ਕੋਈ ਵੀ ਕਿਸੇ ਦੀ ਕਿਸੇ ਤਰ੍ਹਾਂ ਦੀ ਮਦਦ ਨਹੀਂ ਕੀਤੀ। ਅਸੀਂ ਆਸ ਕਰਦੇ ਹਾਂ ਵੀ ਸ਼ਾਇਦ ਭਗਵੰਤ ਮਾਨ ਸਰਕਾਰ, ਆਪਣੀ ਜਿਹੜੇ ਮੁੱਖ ਮੰਤਰੀ ਸਾਹਿਬ ਜਾਂ ਪ੍ਰਧਾਨ ਮੰਤਰੀ ਮੋਦੀ ਜੀ ਜਿਹੜੇ ਨੇ, ਸਾਡੀ ਮਦਦ ਕਰਨਗੇ, ਸਾਡੇ ਟੈਲੈਂਟ ਦੀ ਕਦਰ ਪਾਉਣਗੇ। ਸਾਨੂੰ ਉਹਨਾਂ ਨਾਲ ਅਸੀਂ ਕਹਿੰਦੇ ਵੀ ਸਾਨੂੰ ਸਿਰਫ ਇੱਕ ਮਿਲਣ ਹੀ ਦਿੱਤਾ ਜਾਵੇ, ਮਦਦ ਕਰਨੀ ਨਾ ਕਰਨੀ ਉਹ ਵੱਖਰੀ ਗੱਲ, ਸਿਰਫ ਮਿਲ ਹੀ ਦਿੱਤਾ ਜਾਵੇ। ਅਸੀਂ ਉਹਨਾਂ ਨੇ ਕਿਉਂਕਿ ਅਸੀਂ ਇੱਕ ਆਪਣੇ ਪੰਜਾਬ ਦੇ ਵਿੱਚ ਹੀ ਨਹੀਂ, ਇੰਡੀਆ ਵਿੱਚ ਨਹੀਂ, ਪੂਰੇ ਵਰਲਡ ਦੇ ਵਿੱਚ ਨਾਮ ਰੋਸ਼ਨ ਕਰ ਰਹੇ ਹਾਂ। ਸੋ ਇਹ ਵੀ ਇੱਕ ਫਖਰ ਵਾਲੀ ਗੱਲ ਆ। ਮੈਂ ਬਹੁਤ ਹੀ ਖੁਸ਼ੀ ਮਹਿਸੂਸ ਕਰਦਾ ਕਿ ਮੇਰਾ ਜਨਮ ਜਿਹੜਾ ਪੰਜਾਬ ਦੇ ਵਿੱਚ ਹੋਇਆ, ਸੂਰਬੀਰਾਂ ਬਹਾਦਰਾਂ ਦੀ ਧਰਤੀ 'ਤੇ ਜਨਮ ਹੋਇਆ। ਮੈਂ ਬਹੁਤ ਖੁਸ਼ ਹਾਂ ਇਸ ਤੋਂ।
ਸਰ, ਜਿੱਦਾਂ ਹੁਣ ਤੁਸੀਂ ਅਣਦੇਖੀ ਦਾ ਸ਼ਿਕਾਰ ਹੋਏ ਆ, ਕਿਉਂਕਿ ਹੁਣ ਤਾਂ ਤੁਹਾਡੀ ਉਮਰ ਵੀ ਮੇਰੇ ਖਿਆਲ ਨੌਕਰੀ ਦੇ ਹਿਸਾਬ ਦੇ ਨਾਲ ਦੇਖਿਆ ਜਾਵੇ ਤੇ ਜ਼ਿਆਦਾ ਹੋ ਚੁੱਕੀ ਆ, ਪਰ ਜਦੋਂ ਇਹ ਅ, ਸੀਗੀ ਅ, ਉਮਰ ਤੁਹਾਡੀ ਨੌਕਰੀ ਕਰਨ ਦੀ, ਤੇ ਉਸ ਵੇਲੇ ਵੀ ਤੁਹਾਨੂੰ ਕਿਸੇ ਵੀ ਅ, ਮੌਜੂਦਾ ਸਰਕਾਰ ਨੇ ਕੋਈ ਹੱਥ ਬੱਲਾ ਨਹੀਂ ਫੜਾਇਆ?
ਦੇਖੋ ਜੀ, ਮੈਂ ਦੋ ਤਿੰਨ ਵਾਰੀ ਟਰਾਈ ਵੀ ਕੀਤੀ ਆ। ਇੱਕ ਵਾਰੀ ਮੈਂ ਦਿੱਲੀ ਗਿਆ ਭਰਤੀ ਹੋਣ, ਅਤੇ ਮੈਂ ਉਸ ਟਾਈਮ ਆਪਣੀ ਮੰਮੀ ਦੀਆਂ ਜਿਹੜੀਆਂ ਵਾਲੀਆਂ ਨੇ ਉਹ ਗਿਰਵੀ ਰੱਖ ਕੇ ਗਿਆ, ਤਾਂ ਉੱਥੇ ਤੱਕ ਪਹੁੰਚ ਗਿਆ। ਜਦੋਂ ਮੈਂ ਉੱਥੇ ਸਿਲੈਕਸ਼ਨ ਹੋ ਗਈ, ਮੈਂ ਹਾਈ ਜੰਪ ਉੱਥੇ ਦੀ ਜਿੰਨੇ ਉਹਨਾਂ ਦੀ ਐਕਟੀਵਿਟੀ ਹੁੰਦੀ ਹੈ ਵੀ ਜੋ ਉਹਨਾਂ ਦੇ ਦੱਸੇ ਮੁਤਾਬਕ ਮੈਂ ਉਹ ਸਾਰੇ ਕਲੀਅਰ ਕੀਤੇ। ਜਦੋਂ ਕਲੀਅਰ ਕੀਤੇ ਵੀ ਮੈਨੂੰ ਕਹਿੰਦੇ ਵੀ ਤਕੜਾ ਬਹੁਤ ਸੀ, ਕਹਿੰਦੇ ਵੀ ਤੂੰ ਤਾਂ ਹੁਣ ਕਲੀਅਰ ਹੀ ਆ, ਵੀ ਤੈਨੂੰ ਆਰ ਪੀ ਐਫ ਦੀ ਭਰਤੀ ਸੀ ਰੇਲਵੇ ਦੀ, ਅਤੇ ਮੈਂ ਉਹਦੇ ਵਿੱਚ ਟਿਕਟ ਕਲੈਕਟਰ ਦੀ ਭਰਤੀ 'ਤੇ ਗਿਆ ਸੀ। ਸੋ ਮੈਂ ਸਾਰਾ ਕੁਛ ਕਲੀਅਰ ਕਰਤਾ। ਕਲੀਅਰ ਕਰਨ ਤੋਂ ਬਾਅਦ ਦੇ ਵਿੱਚ ਮੈਨੂੰ ਖੁਸ਼ੀ ਹੋ ਗਈ ਵੀ ਸ਼ਾਇਦ ਮੈਂ ਸਿਲੈਕਟ ਹੋ ਗਿਆ। ਜਦੋਂ ਦੂਜੇ ਦਿਨ ਮਤਲਬ ਮੈਂ ਕਿਹਾ ਵੀ ਮੈਂ ਤਾਂ ਸਿਲੈਕਟ ਹੀ ਹਾਂ। ਜਦੋਂ ਮੈਂ ਗਿਆ ਉੱਥੇ ਇੱਕ ਸਾਈਡ 'ਤੇ ਅਫਸਰ ਬੈਠੇ, ਕਹਿੰਦੇ ਸੀ ਇਹ ਸਿਰਫ ਇੱਕ ਦਿਖਾਵਾ, ਪਲੇਅਰ ਜਿਹੜੇ ਅਸੀਂ ਰੱਖਣੇ ਸੀ ਉਹ ਤਾਂ ਪਹਿਲਾਂ ਰੱਖੇ ਹੀ ਹੋਏ ਨੇ। ਸੋ ਮੈਂ ਰੋਂਦਾ ਹੋਇਆ ਵਾਪਸ ਆ ਗਿਆ। ਤਾਂ ਮੁੜ ਕੇ ਮਨ ਦੇ ਵਿੱਚ ਇਹ ਕਰ ਲਿਆ ਵੀ ਹੁਣ ਆਪਾਂ ਫਾਰਮ ਹੀ ਨਹੀਂ ਭਰਨੇ। ਫਿਰ ਮੈਂ ਮਤਲਬ ਇੱਧਰ ਵੱਲ ਨੂੰ ਦੇਖਿਆ ਨਹੀਂ ਵੀ ਸਾਡੀ ਕਦਰ ਹੀ ਨਹੀਂ ਹੈ। ਸੋ ਇਸ ਕਰਕੇ ਵੀ ਮੈਂ ਉਹ ਸੈਂਟਰ ਗੌਰਮੈਂਟ ਦੀ ਨੌਕਰੀ ਸੀ ਮੇਰੀ, ਉਹ ਵੀ ਚੱਲਦੀ ਰਹੀ। ਫਿਰ ਮੈਂ ਐਨ ਸੀ ਸੀ ਦੇ ਵਿੱਚ ਮੈਂ ਰਿਪਬਲਿਕ ਡੇ ਲਈ ਸਿਲੈਕਟ ਹੋਇਆ। ਪੰਜਾਬ ਦੇ ਵਿੱਚੋਂ ਪੰਜ ਸੌ ਸਤਾਸੀ ਬੱਚਿਆਂ ਵਿੱਚੋਂ ਮੈਂ ਫਸਟ ਆਇਆ ਸੀ। ਸੋ ਕ੍ਰਾਸ ਕੰਟਰੀ ਵਧੀਆ ਸੀ, ਡਰਿੱਲ ਵੀ ਵਧੀਆ ਕਰਦਾ ਸੀ। ਮੈਨੂੰ ਉਸ ਟਾਈਮ ਚੰਦਰ ਸ਼ੇਖਰ ਆਜ਼ਾਦ ਉਹ ਪ੍ਰਧਾਨ ਮੰਤਰੀ ਬਣਿਆ ਸੀਗਾ, ਅਤੇ ਚੰਦਰ ਸ਼ੇਖਰ ਅਤੇ ਉਹ ਉਹਨਾਂ ਨੂੰ ਮੈਂ ਸਲਾਮ ਸਲੂਟ ਕਰਨ ਜਾਣਾ ਸੀ ਰਿਪਬਲਿਕ ਡੇ ਲਈ। ਸੋ ਸਾਡੇ ਕਰਨਲ ਨੇ ਉਹਨਾਂ ਨੇ ਮਤਲਬ ਕਿ ਆਪਣੇ ਬੱਚੇ ਨੂੰ ਹੀ ਭੇਜ ਦਿੱਤਾ, ਆਪਾਂ ਨਾਂ ਤਾਂ ਨਹੀਂ ਲੈਣਾ। ਸੋ ਚਲੋ ਕੋਈ ਗੱਲ ਨਹੀਂ, ਮਾਲਕ ਆਪਾਂ ਫਿਰ ਵੀ ਠੀਕ ਆ। ਸੋ ਨੌਕਰੀ ਮੈਨੂੰ ਮਿਲ ਜਾਣੀ ਸੀ ਕਿਉਂਕਿ ਬਹੁਤ ਵੱਡੀ ਅਚੀਵਮੈਂਟ ਸੀਗੀ ਅਤੇ ਉੱਥੇ ਤੱਕ ਪਹੁੰਚਣਾ, ਪਰ ਉਹ ਮੈਂ ਨੌਕਰੀ ਤੋਂ ਵੀ ਰਹਿ ਗਿਆ ਅਤੇ ਅੱਜ ਉਹ ਬੱਚੇ ਉਹ ਅਫਸਰ ਲੱਗੇ ਹੋਏ ਨੇ।
ਚਲੋ ਇਹ ਹੁਣ ਤੇ ਸਾਡੇ ਅ, ਭਾਰਤ ਦੀ ਕਹਿ ਲਓ ਜਾਂ ਪੰਜਾਬ ਦੀ ਕਹਿ ਲਓ, ਕਿਉਂਕਿ ਇੱਥੇ ਤਾਂ ਸਿਫਾਰਸ਼ਾਂ ਜ਼ਿਆਦਾ ਚੱਲਦੀਆਂ ਨੇ, ਕਿਉਂਕਿ ਆਪਣੇ ਬੰਦਿਆਂ ਨੂੰ ਹੀ ਅੱਗੇ ਕੀਤਾ ਜਾਂਦਾ ਹੈ। ਚਲੋ ਸੋ ਆਪਾਂ ਮੁੱਦੇ ਤੇ ਹੀ ਆਉਂਦੇ ਹਾਂ। ਇਹ ਜਿਹੜੀ ਹੁਣ ਤੁਸੀਂ ਵਜ਼ਨ ਚੱਕਦੇ ਹੋ ਉਂਗਲ ਦੇ ਨਾਲ, ਇਹ ਇਹ ਕਿੰਨੀ ਕੁ ਦੇਰ ਦੀ ਪ੍ਰੈਕਟਿਸ ਤੁਹਾਡੀ ਚੱਲਦੀ ਹੈ ਤੇ ਇਹਦੇ ਵਿੱਚ ਕੋਈ ਸਪੈਸ਼ਲ ਡਾਈਟ ਵਗੈਰਾ ਲੈਣੀ ਪੈਂਦੀ ਹੈ ਤੁਹਾਨੂੰ ਜਾਂ ਕਿਤੇ ਨਾਰਮਲ ਡਾਈਟ ਦੇ ਨਾਲ ਹੀ ਤੁਸੀਂ ਇਹ ਕਰਦੇ ਹੋ?
ਦੇਖੋ ਜੀ, ਇਹਦੇ ਵਾਸਤੇ ਕੋਈ ਵੈਸੇ ਸਪੈਸ਼ਲ ਡਾਈਟ ਨਹੀਂ ਹੈ। ਮੈਂ ਇੱਕ ਤਾਂ ਪਿਓਰ ਵੈਸ਼ਨੂੰ ਆ ਜੀ। ਜ਼ਰੂਰੀ ਨਹੀਂ ਆਪਾਂ ਕਹਿੰਦੇ ਵੀ ਆਹ ਚੀਜ਼ ਖਾ ਕੇ ਹੀ ਆ ਸਰੀਰ ਤਕੜਾ ਹੁੰਦਾ, ਤੁਸੀਂ ਨੈਚੁਰਲੀ ਖੁਰਾਕ ਖਾ ਕੇ ਵੀ ਤਕੜੇ ਹੋ ਸਕਦੇ ਹੋ। ਮੈਂ ਆਪਣੇ ਮਤਲਬ ਚੈਨਲ 'ਤੇ ਵੀ ਪਾਇਆ ਹੋਇਆ ਵੀ ਨੈਚੁਰਲੀ ਖੁਰਾਕ ਖਾਓ ਅਤੇ ਉਹਦੇ ਨਾਲ ਤੁਸੀਂ ਜਲਦੀ ਕਿਤੇ ਬੁਢਾਪਾ ਤੁਹਾਡੇ ਕੋਲ ਆਉਂਦਾ ਹੀ ਨਹੀਂ। ਹੁਣ ਮੇਰੀ ਤਰਵੰਜਾ ਪਲੱਸ ਦੀ ਉਮਰ ਆ, ਮੈਂ ਮੇਰੇ ਕੋਲੇ ਮੈਡਲ ਤੁਸੀਂ ਦੇਖ ਹੀ ਰਹੇ ਹੋ, ਤਾਂ ਮੈਂ ਜਿੱਥੇ ਜਾਂਦਾ ਤਕਰੀਬਨ ਫਸਟ ਸੈਕਿੰਡ ਤਾਂ ਆਉਣਾ ਹੀ ਆਉਣਾ ਵਾ। ਅਤੇ ਜਿਹੜਾ ਵੇਟ ਚੱਕਣਾ, ਮੈਂ ਉਹ ਕਿਸੇ ਗੋਰੇ ਨੂੰ ਦੇਖਿਆ ਸੀਗਾ ਅੱਜ ਤੋਂ ਚਾਰ ਕੁ ਸਾਲ ਪਹਿਲਾਂ ਵੀ ਉਹ ਵੇਟ ਚੱਕ ਰਿਹਾ ਸੀ ਇੱਕ ਉਂਗਲ ਦੇ ਨਾਲ। ਮੈਂ ਕਿਹਾ ਜਦ ਇਹ ਚੱਕ ਸਕਦਾ, ਇਹ ਕਿਹੜਾ ਲੋਹੇ ਦਾ ਬਣਿਆ ਹੋਇਆ। ਸੋ ਪੰਜਾਬੀ ਵੀ ਕਿਸੇ ਤੋਂ ਘੱਟ ਨਹੀਂ। ਫਿਰ ਮੈਂ ਆ ਕੇ ਆਪਣੇ ਜਿੰਮ ਦੇ ਵਿੱਚ ਪ੍ਰੈਕਟਿਸ ਸ਼ੁਰੂ ਕਰ ਦਿੱਤੀ। ਪਹਿਲਾਂ ਮੈਂ ਸਟਾਰਟਿੰਗ 'ਤੇ ਸੰਤਾਲੀ ਕਿਲੋ ਚੱਕਿਆ ਸੀ। ਹੌਲੀ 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 ਕਰਦੇ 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 ਪ੍ਰੈਕਟਿਸ ਕਰਦੇ ਮੈਂ ਅੱਜ ਇੱਕ ਪੰਦਰਾਂ 'ਤੇ ਪਹੁੰਚ ਗਿਆ। ਸੋ ਜਦੋਂ ਅਸੀਂ ਦ੍ਰਿੜ ਨਿਸ਼ਚਾ ਕਰ ਲਈਏ ਕਿਸੇ ਵੀ ਕੰਮ ਦੇ ਵਿੱਚ, ਮਾਲਕ ਨੇ ਇੰਨੀ ਕੁ ਬਖਸ਼ ਕੀਤੀ ਹੋਈ ਆ ਇਨਸਾਨ ਨੂੰ, ਜੇ ਉਹ ਦ੍ਰਿੜ ਨਿਸ਼ਚਾ ਕਰ ਲਵੇ ਤਾਂ ਉਹ ਦਿਨ ਦੂਰ ਨਹੀਂ, ਆਪਣੀ ਮੰਜ਼ਿਲ 'ਤੇ ਪਹੁੰਚ ਜਾਂਦਾ। ਸੋ ਮੈਨੂੰ ਵੀ ਇੱਕ ਬੰਦਾ ਕਹਿ ਗਿਆ ਸੀ, ਜਦੋਂ ਮੈਂ ਸੱਤਰ ਕਿੱਲੋ ਚੱਕਿਆ, ਉਹ ਥੋੜ੍ਹਾ ਮਿਹਣਾ ਜਿਹਾ ਮਾਰ ਗਿਆ, ਕਹਿੰਦਾ ਯਾਰ ਰਾਜਪਾਲ, ਜਦੋਂ ਕੁਆਂਟਲ ਚੱਕੇ ਤਾਂ ਮੰਨੀਏ। ਮੈਂ ਕਿਹਾ ਵੀ ਹੁਣ ਆਪਾਂ ਟਾਰਗੇਟ ਕੁਆਂਟਲ ਦਾ ਹੀ ਰੱਖ ਲੈਣਾ। ਸੋ ਮੈਂ ਇੱਕ ਕੁਆਂਟਲ ਦਾ ਟਾਰਗੇਟ ਰੱਖਿਆ, ਮੈਂ ਹੌਲੀ ਹੌਲੀ ਕਰਦਾ ਕਰਦਾ ਇੱਕ ਪੰਜ, ਇੱਕ ਦਸ, ਇੱਕ ਪੰਦਰਾਂ ਦੇ ਪਹੁੰਚ ਗਿਆ। ਹੁਣ ਮੇਰਾ ਮੇਨ ਜਿਹੜਾ ਇੱਕ ਟਾਰਗੇਟ ਆ ਵੀ ਇੱਕ ਕੁਆਂਟਲ ਤੀਹ ਕਿੱਲੋ ਚੱਕਣਾ। ਬ੍ਰਿਟਨ ਵਾਲੇ ਦਾ ਉਨੱਤੀ ਪੰਜ ਸੌ ਦਾ, ਇੱਕ ਕੁਆਂਟਲ ਉਨੱਤੀ ਕਿੱਲੋ ਪੰਜ ਸੌ ਗ੍ਰਾਮ ਦਾ ਵਾ, ਵੀ ਇੱਕ ਤੀਹ ਚੱਕ ਕੇ ਮੈਂ ਵਰਲਡ ਚੈਂਪੀਅਨ ਬਣਨਾ, ਵਰਲਡ ਰਿਕਾਰਡ ਆਪਣੇ ਨਾਂ 'ਤੇ, ਇੰਡੀਆ ਦੇ ਨਾਂ 'ਤੇ ਕਰਨਾ।
ਜਿਹੜਾ ਹੁਣ ਅ, ਹੈਗਾ ਆ ਦੁਨੀਆ ਬ੍ਰਿਟੇਨ ਦੇ ਵਿੱਚ, ਤੇ ਉਹਦਾ ਕਿ ਇੱਕ ਕਿ- ਇੱਕ ਕੁਆਂਟਲ
ਇੱਕ ਕੁਆਂਟਲ ਉਨੱਤੀ ਕਿੱਲੋ ਪੰਜ ਸੌ ਗ੍ਰਾਮ ਦਾ, ਵੀ ਮੈਂ ਉਹਦੇ ਨਾਲੋਂ ਕਿੱਲੋ ਕੁ ਜੇ ਰਿਕਾਰਡ ਤੋੜਨਾ ਤੇ ਕਿੱਲੋ ਅੱਧਾ ਕਿੱਲੋ ਵੀ ਵੱਧ ਕਰ ਦਿੱਤਾ, ਰਿਕਾਰਡ ਟੁੱਟ ਜਾਂਦਾ।
ਤੇ ਉਹਦੇ ਵਾਸਤੇ ਪ੍ਰੈਕਟਿਸ ਚੱਲਦੀ ਤੁਹਾਡੀ?
ਦੇਖੋ ਜੀ, ਪ੍ਰੈਕਟਿਸ ਜ਼ੋਰਾਂ ਸ਼ੋਰਾਂ 'ਤੇ ਚੱਲ ਰਹੀ ਆ। ਮੈਂ ਛੋਲੇ ਖਾਂਦਾ, ਵੈਸ਼ਨੂੰ ਆ, ਅਤੇ ਛੋਲੇ ਖਾ ਕੇ ਛੋਲਿਆਂ ਦੇ ਵਿੱਚ ਇੰਨੀ ਕੁ ਜਾਨ ਆ, ਘੋੜਾ ਛੋਲੇ ਹੀ ਖਾਂਦਾ ਅਤੇ ਭੱਜਿਆ ਫਿਰਦਾ, ਉਹਨੂੰ ਤਾਂ ਵਿਚਾਰੇ ਨੂੰ ਛਿਲਕਾ ਹੀ ਪਾਉਂਦੇ ਨੇ। ਜੇ ਕਿਤੇ ਉਹਨੂੰ ਮਤਲਬ ਉਹ ਛੋਲੇ ਪਾ ਦੇਣ ਤਾਂ ਉਹ ਕਿਤੇ ਤਕੜਾ ਹੋ ਜੇ, ਚਲੋ ਇਹਦੇ 'ਚ ਬਹੁਤ ਜਾਨ ਹੁੰਦੀ ਆ। ਸੋ ਮੈਂ ਛੋਲੇ ਖਾਂਦਾ ਵਾਂ, ਹੋਰ ਇਹਨਾਂ ਨੂੰ ਪੁੰਗਰਾ ਕੇ ਖਾਂਦਾ ਜੀ, ਰਾਤ ਨੂੰ ਭਿਉਂ ਕੇ ਰੱਖ ਦਿੰਦਾ, ਦੂਜੇ ਦਿਨ ਇਹਨੂੰ ਪੌਣੇ 'ਚ ਬੰਨ੍ਹ ਦਿੰਦਾ, ਫਿਰ ਉਹ ਖਾਂਦਾ ਜੀ। ਉਹਦੇ 'ਚ ਜ਼ਿਆਦਾ ਪਾਵਰ, ਹਾਂਜੀ, ਉਹਦੇ 'ਚ ਪਾਵਰ ਜ਼ਿਆਦਾ ਬਣ ਜਾਂਦੀ ਆ।
ਕੋਈ ਸਾਡੇ ਨੌਜਵਾਨਾਂ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋਵੋਗੇ, ਕਿਉਂਕਿ ਅੱਜ ਕੱਲ੍ਹ ਜਿਮ ਨੂੰ ਹਰ ਕੋਈ ਅ, ਜਾਣ- ਜਾਂਦਾ ਆ ਤੇ ਆਪਣੀ ਬੋਡੀ ਫਿਰ ਲੋਕੀ ਅ, ਹੋਰ ਵੀ ਡਾਈਟਸ ਵਗੈਰਾ ਖਾਂਦੇ ਨੇ, ਤੇ ਕੀ ਕਹਿਣਾ ਚਾਹੁੰਦੇ ਵੀ ਕਿਹੜੀਆਂ ਡਾਈਟਸ ਜ਼ਿਆਦਾ ਆਪਣੀ ਬੋਡੀ ਵਾਸਤੇ ਅੱਛੀਆਂ ਹੁੰਦੀਆਂ ਨੇ?
ਦੇਖੋ ਜੀ, ਵੈਸੇ ਤਾਂ ਨੈਚੁਰਲੀ ਡਾਈਟ ਸਾਰਿਆਂ ਨਾਲੋਂ ਬੈਟਰ ਆ। ਬਾਕੀ ਜੇ ਤੁਸੀਂ ਕੋਈ ਪ੍ਰੋਡਕਟ ਖਾਣਾ, ਮੈਂ ਤਾਂ ਇਹ ਖਾਣਾ ਕਹਿੰਦਾ ਵੀ ਖਾਣਾ ਤਾਂ ਵਧੀਆ ਖਾਓ, ਕਿਉਂਕਿ ਸਿਹਤ ਆ, ਇਹਦੇ ਨਾਲ ਖਿਲਵਾੜ ਨਾ ਕਰੋ। ਵੀ ਜੇ ਖਾਣਾ ਤੇ ਵਧੀ ਜੇ ਕੋਈ ਪ੍ਰੋਟੀਨ ਹੈ, ਇਹ ਨਹੀਂ ਕਿ ਵੀ ਮਾੜੇ ਨੇ, ਚੰਗੇ ਵੀ ਨੇ। ਜੇ ਖਾਣਾ ਤੇ ਚੰਗਾ ਦੇਖ ਕੇ ਖਾਓ, ਵਧੀਆ ਖਾਓ, ਤਾਂ ਕਿ ਤੁਹਾਡੀ ਸਿਹਤ ਨੂੰ ਕੋਈ ਨੁਕਸਾਨ ਨਾ ਹੋਵੇ। ਪਰ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਆ, ਮਿਹਨਤ ਘੱਟ ਲਾਉਂਦੀ ਆ, ਰਿਜ਼ਲਟ ਜਲਦੀ ਭਾਲਦੀ ਆ। ਇਸ ਕਰਕੇ ਉਹ ਮਤਲਬ ਖਾ ਲੈਂਦੇ ਨੇ ਅਤੇ ਉਸ ਦਾ ਸਾਈਡ ਇਫੈਕਟ ਹੋ ਜਾਂਦਾ, ਕਈ ਵਾਰੀ ਇੱਥੇ ਤੱਕ ਕਿ ਕਿਡਨੀਆਂ ਵੀ ਫੇਲ ਹੋ ਜਾਂਦੀਆਂ ਨੇ। ਸੋ ਇਸ ਕਰਕੇ ਮੇਰੀ ਨੌਜਵਾਨਾਂ ਨੂੰ ਅਪੀਲ ਆ ਵੀ ਮਿਹਨਤ ਕਰੋ, ਗਰਾਊਂਡ ਨਾਲ ਜੁੜ ਜਾਓ, ਤੁਸੀਂ ਬਿਮਾਰੀਆਂ ਤੋਂ ਵੀ ਦੂਰ ਹੋ ਜਾਓਗੇ। ਜੇ ਤੁਹਾਨੂੰ ਕੋਈ ਨਸ਼ਾ ਲੱਗ ਗਿਆ, ਜਿਹਦੇ ਨਾਲ ਤੁਹਾਡੀ ਸਿਹਤ ਵੀ ਚਲੀ ਜਾਣੀ ਆ ਅਤੇ ਤੁਹਾਡਾ ਸਮਾਂ ਵੀ ਚਲੇ ਜਾਣਾ ਅਤੇ ਤੁਹਾਡਾ ਧਨ ਵੀ ਜਾਣਾ। ਸੋ ਮੈਂ ਮਾਲਕ ਅੱਗੇ ਤੁਹਾਡੇ ਚੈਨਲ ਦੌਰਾਨ ਇਹੀ ਕਹਿਣਾ ਕਿ ਨਸ਼ਿਆਂ ਤੋਂ ਬਚ ਜਾਓ। ਮੁੜ ਕੇ ਆਪਾਂ ਫੇਰ ਪੁਰਾਣਾ ਪੰਜਾਬ, ਜਿਹੜਾ ਕਿ ਸਾਡੇ ਪੰਜਾਬ ਦੀ ਚਰਚਾ ਪੂਰੇ ਵਰਲਡ 'ਚ ਹੁੰਦੀ ਆ, ਉੱਦਾਂ ਹੀ ਫੇਰ ਹੋਣਾ ਚਾਹੀਦਾ। ਸੋ ਆਪਣੇ ਮਾਈਂਡ ਸੈਟ ਆ, ਨਸ਼ਾ ਕੋਈ ਲਾਉਂਦਾ ਨਹੀਂ। ਜੇ ਅਸੀਂ ਆਪਣੇ ਮਨ ਨੂੰ ਕਰ ਲਈਏ ਕਾਬੂ ਤਾਂ ਨਸ਼ੇ ਤੋਂ ਅਸੀਂ ਦੂਰ ਹੋ ਸਕਦੇ ਹਾਂ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਅ, Ludhiana Live ਲਾਈਵ ਨੂੰ ਸਮਾਂ ਦੇਣ ਵਾਸਤੇ। ਸੋ ਇਹਨਾਂ ਦੀਆਂ ਗੱਲਾਂ ਜ਼ਰੂਰ ਨੌਜਵਾਨਾਂ ਨੂੰ ਮੰਨਣੀਆਂ ਚਾਹੀਦੀਆਂ ਨੇ, ਕਿਉਂਕਿ ਨਸ਼ਾ ਹੈਗਾ, ਨਸ਼ਾ ਤੋਂ ਬਚਣਾ ਚਾਹੀਦਾ ਹੈ ਤੇ ਜੇ ਨਸ਼ਾ ਕਰਦੇ ਆ ਤੇ ਆਪਣਾ ਮਾਈਂਡ ਸੈੱਟ ਕਰਨਾ ਚਾਹੀਦਾ ਹੈ, ਕਿਉਂਕਿ ਨਸ਼ਾ ਛੱਡਿਆ ਜਾ ਸਕਦਾ ਹੈ। ਇਹ ਜ਼ਰੂਰੀ ਨਹੀਂ ਵੀ ਅਸੀਂ ਦਵਾਈਆਂ ਦੇ ਨਾਲ ਹੀ ਨਸ਼ਾ ਛੱਡ ਸਕਦੇ ਹਾਂ, ਨਸ਼ੇ ਨੂੰ ਆਪਣੇ ਮਾਈਂਡ ਨੂੰ ਸੈੱਟ ਕਰਕੇ ਵੀ ਛੱਡਿਆ ਜਾ ਸਕਦਾ ਹੈ। ਤੋਂ ਉਸ ਤੋਂ ਬਾਅਦ ਆ ਗਈ ਗੱਲ ਜਿਮ ਦੀ। ਜਿਮ ਜਿਹੜਾ ਲਾਉਣਾ ਹੈ, ਉਹ ਮਹਿੰਗੇ ਜਿਮ ਲਾਉਣ ਦੀ ਜ਼ਰੂਰਤ ਨਹੀਂ ਹੈ, ਤਾਂ ਤੁਸੀਂ ਆਪਣੇ ਘਰੇ ਵੀ ਪੁਸ਼ਅਪ ਲਾ ਸਕਦੇ ਹੋ, ਡੰਡ ਬੈਠਕਾਂ ਕੱਢ ਸਕਦੇ ਹੋ, ਉਸ ਤੋਂ ਇਲਾਵਾ ਦੌੜ ਲਾ ਸਕਦੇ ਹੋ, ਸੈਰ ਕਰ ਸਕਦੇ ਹੋ, ਤੇ ਜਿਹਦੇ ਨਾਲ ਤੁਹਾਡਾ ਸਰੀਰ ਸਹੀ ਰਹੂਗਾ। ਤੇ ਫਿਰ ਡਾਈਟ ਦੀ ਗੱਲ ਕਰਦੇ ਹਾਂ, ਪੁੰਗਰੀਆਂ ਹੋਈਆਂ ਦਾਲਾਂ ਦੇ ਵਿੱਚ ਪੂਰੇ ਪ੍ਰੋਟੀਨ ਹੁੰਦੇ ਨੇ, ਤੇ ਉਸ ਤੋਂ ਬਾਅਦ ਚਾਵਲ ਵੀ ਖਾ ਸਕਦੇ ਹੋ, ਹੋਰ ਵੀ ਅ, ਦੁੱਧ, ਮੱਖਣ, ਪਨੀਰ, ਵੈਜੀਟੇਰੀਅਨ ਚੀਜ਼ਾਂ ਦੇ ਨਾਲ ਜਿਹੜੀਆਂ ਵੀ ਹੈਗੀਆਂ ਤੁਹਾਡੀਆਂ ਸਿਹਤ ਅ, ਅੱਛੀ ਬਣ ਸਕਦੀ ਹੈ। ਤੋ ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਹਾਂਗੇ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ, ਆਪਣੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ। ਤੇ ਲੁਧਿਆਣਾ ਤੋਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ ਪ੍ਰਦੀਪ ਭੰਡਾਰੀ, Ludhiana Live।